ਤਰਨਤਾਰਨ ਸਾਹਿਬ ਤੋਂ ਭਾਈ ਸਾਹਿਬ ਸਿੰਘ ਜੀ, ਜਿਹੜੇ ਕਿ ਜਥੇਬੰਦੀ ਦੇ ਤੌਰ ਤੇ ਇੱਥੇ ਪਹੁੰਚੇ ਨੇ। ਹੋਰ ਵੀ ਬਹੁਤ ਸਾਰੇ, ਜਿਸ ਤਰ੍ਹਾਂ ਕਿ ਸਰਦਾਰ ਨਿਸ਼ਾਨ ਸਿੰਘ ਜੀ ਗੁਰਦਾਸਪੁਰ ਤੋਂ, ਬਹੁਤ ਸਾਰੀਆਂ ਸੰਗਤਾਂ ਇੱਥੇ ਇੱਕ ਨੁਮਾਇੰਦਾ ਇਕੱਠ ਹੈ। ਇਹਦੇ ਵਿੱਚ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਵੀ ਆਈਆਂ ਨੇ ਕਿ ਪੰਜਾਂ ਪਿਆਰਿਆਂ ਨੂੰ ਵੀ ਇਹ ਬੇਨਤੀ ਕੀਤੀ, ਤੇ ਮੈਂ ਸੰਗਤ ਨੂੰ ਇੱਕ ਅਪੀਲ ਕਰ ਦਿਆਂ ਕਿ ਅਸੀਂ ਜਦੋਂ ਸ਼ੁਰੂਆਤ ਕੀਤੀ ਹੈ ਤੇ ਇਹ ਸਿੰਘ ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ, ਪੰਜਾਂ ਪਿਆਰਿਆਂ ਨੂੰ, ਕਿ ਤੁਹਾਡੀ ਅਗਵਾਈ 'ਚ ਇਹ ਕੰਮ ਚੱਲਣਾ ਹੈ ਤੇ ਆਉਣ ਵਾਲੇ ਸਮੇਂ 'ਚ ਬਹੁਤ ਕੁਝ ਹੋਣਾ ਹੈ। ਤੇ ਇਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਨਾ ਤਾਂ ਝੁਕਾਂਗੇ ਤੇ ਨਾ ਵਿਕਾਂਗੇ। ਇਹਨਾਂ ਵੱਲੋਂ ਇੱਕ ਇਹ ਵਿਸ਼ਵਾਸ ਹੈ ਕਿ ਨਾ ਇਹ ਝੁਕਣਗੇ, ਨਾ ਵਿਕਣਗੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਇੱਕ ਕਰਕੇ ਸੋ ਕਰਨਗੇ। ਇੱਕ ਗੱਲ ਹੋਰ ਵੀ ਆਉਂਦੀ ਹੈ ਕਿ ਛੇਤੀ ਤੋਂ ਛੇਤੀ ਪ੍ਰੋਗਰਾਮ ਦਿੱਤਾ ਜਾਏ। ਮੇਰੀ ਇੱਕ ਬੇਨਤੀ ਹੈ ਤੁਹਾਨੂੰ, ਤੁਸੀਂ ਇਹ ਵੇਖੋ ਕਿ ਅਸੀਂ ਜਦੋਂ, ਕਿਉਂਕਿ ਮਿਸਾਲ ਦੇਣੀ ਉਹ ਬੜੀ ਜ਼ਰੂਰੀ ਹੈ। ਕਈ ਵਾਰ ਅਸੀਂ ਕਾਹਲੇ ਪੈ ਜਾਂਦੇ ਹਾਂ, ਅਸੀਂ ਜੀ ਆਏ, ਕਿੰਨੀਆਂ ਕਮੇਟੀਆਂ ਸੱਦ ਲੋਗੇ, ਰੋਜ਼ ਨਹੀਂ ਆਇਆ ਜਾਂਦਾ। ਭਾਈ, ਜਿਹਨੂੰ ਸਵਾਰਨ ਵਾਸਤੇ ਸਮਾਂ ਚਾਹੀਦਾ ਔਰ ਲੋਕ ਸ਼ਕਤੀ ਚਾਹੀਦੀ ਆ। ਅੱਜ ਸਿਰ ਦੇਣ ਦੀ ਲੋੜ ਨਹੀਂ, ਮੈਂ ਬੇਨਤੀ ਕਰਾਂਗਾ ਕਿ ਸਿਰ ਦੀ ਵਰਤੋਂ ਕਰਨ ਦੀ ਲੋੜ ਹੈ। ਤੁਹਾਡੇ ਸਾਹਮਣੇ ਜਦੋਂ ਅਸੀਂ 26 ਨਵੰਬਰ ਨੂੰ ਦਿੱਲੀ ਗਏ ਸੀ ਤੇ ਫਿਰ ਉਸ ਤੋਂ ਬਾਅਦ ਕਿੰਨੇ ਮਹੀਨੇ ਰਹੇ, ਲੇਕਿਨ ਉੱਥੇ ਪ੍ਰਾਪਤੀਆਂ ਬੜੀਆਂ ਵੱਡੀਆਂ ਹੋਈਆਂ। ਔਰ ਮੈਂ ਇੱਕ ਬੇਨਤੀ ਕਰ ਦਿਆਂ ਕਿ ਇੱਥੇ ਗੱਲ ਇਕੱਲੇ ਪੰਜਾਬ ਦੀ ਚੱਲ ਰਹੀ ਆ, ਗੱਲ ਸਿੱਖ ਧਰਮ ਦੀ ਚੱਲ ਰਹੀ ਆ। ਸਿੱਖ ਧਰਮ ਦੁਨੀਆ ਦੇ ਧਰਮਾਂ ਤੋਂ ਨਿਵੇਕਲਾ ਧਰਮ ਹੈ ਔਰ ਅੱਜ ਪੂਰੇ ਦੇਸ਼ ਦੇ ਲੋਕ ਤੁਹਾਡੇ ਤੇ ਆਸ ਰੱਖੀ ਬੈਠੇ ਨੇ। ਆਪਾਂ ਕੱਲ੍ਹ ਨੂੰ, ਅੱਜ ਰਾਤ ਨੂੰ ਮੈਂ ਜਾ ਰਿਹਾ, ਕੱਲ੍ਹ ਸਾਡਾ ਪ੍ਰੋਗਰਾਮ ਹੈ ਬਿਹਾਰ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ ਵੱਲੋਂ ਜੋ 13 ਤਰੀਕ ਨੂੰ ਦਿੱਲੀ ਕੂਚ ਦਾ ਬਿਗਲ ਵਜਾਇਆ, ਉਹਦੇ ਸੰਬੰਧ ਵਿੱਚ ਪੂਰੇ ਭਾਰਤ 'ਚ ਸਾਡੀਆਂ ਕਿਸਾਨ ਜਥੇਬੰਦੀਆਂ ਗੈਰ ਰਾਜਨੀਤਿਕ ਤੌਰ ਤੇ ਜਿਹੜੇ ਅਸੀਂ ਇਕੱਠੇ ਚੱਲ ਰਹੇ ਹਾਂ, ਆ ਸਾਡੀਆਂ ਮੀਟਿੰਗਾਂ ਪੂਰੇ ਭਾਰਤ 'ਚ ਚੱਲ ਰਹੀਆਂ ਨੇ। ਸੋ ਇਹ ਗੱਲਾਂ ਜਿਹੜੀਆਂ ਨੇ ਉੱਥੇ ਵੀ ਰੱਖੀਆਂ ਜਾਣੀਆਂ ਨੇ। ਤੇ ਮੈਂ ਕੇਵਲ ਤੇ ਕੇਵਲ ਪ੍ਰਬੰਧਕ ਸਾਡੇ ਜਿਹੜੇ ਪੰਜ ਪਿਆਰੇ ਜਿਹੜੇ ਅਗਵਾਈ ਕਰ ਰਹੇ ਨੇ, ਮੈਂ ਉਹਨਾਂ ਨੂੰ ਤੇ ਜਿਹੜੀ ਕਮੇਟੀ ਵੀ ਬਣਨੀ ਆ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ, ਜਿਸ ਤਰ੍ਹਾਂ ਸਰਦਾਰ ਰਘਬੀਰ ਸਿੰਘ ਜੀ ਉਹ ਗੱਲ ਲੰਮੀ ਕਰ ਗਏ, ਉਹ ਜ਼ਮੀਨਾਂ ਦੇ ਮਸਲੇ ਸਾਰੇ ਰੱਖੇ ਜਾਣਗੇ। ਇੱਥੇ ਅੱਜ ਜ਼ਮੀਨਾਂ ਦਾ ਨਹੀਂ ਮਸਲਾ ਰੱਖਿਆ, ਕੌਮੀ ਉਹ ਗੁਰੂ ਘਰ ਦੀ ਜ਼ਮੀਨ ਹੈ। ਲੇਕਿਨ ਮੈਂ ਬੇਨਤੀ ਕਰਾਂ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਨਹੀਂ ਵਿੱਚ ਆਈਆਂ, ਸਾਡੀ 13 ਤਰੀਕ ਦੀ ਤਿਆਰੀ ਚੱਲ ਰਹੀ ਹੈ।
ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੁਹਾਨੂੰ ਪਤਾ ਹੈ ਕਿ ਉਹਨਾਂ ਦੇ ਘਰੋਂ ਚੜ੍ਹਾਈ ਕਰ ਗਈ ਹੈ ਤੇ ਉਹ ਕੁਝ ਦਿਨ ਇੱਥੇ ਰਹੇ ਤੇ ਹੁਣ ਪੂਰੇ ਜ਼ੋਰ ਸ਼ੋਰ ਦੇ ਨਾਲ ਤਿਆਰੀ ਚੱਲ ਰਹੀ ਹੈ। ਇਸੇ ਤਰ੍ਹਾਂ ਗੁਰਿੰਦਰ ਸਿੰਘ ਭੰਗੂ ਸ਼ੇਰੇ ਪੰਜਾਬ ਜਥੇਬੰਦੀ ਵੱਲੋਂ, ਉਹਨਾਂ ਦਾ ਸੁਨੇਹਾ ਮੈਨੂੰ ਆਇਆ ਕਿ ਸਾਡੇ ਵੱਲੋਂ ਹਾਜ਼ਰੀ ਲਾਉਣੀ ਹੈ। ਜਿਹੜੀਆਂ ਗੈਰ ਰਾਜਨੀਤਿਕ ਕਿਸਾਨ ਜਥੇਬੰਦੀਆਂ ਅਸੀਂ ਇਕੱਠੀਆਂ ਚੱਲ ਰਹੀਆਂ ਔਰ ਦਿੱਲੀ ਦੇ ਵਿੱਚ ਸਾਡੀ ਮੀਟਿੰਗ ਚੱਲ ਰਹੀ ਸੀ, ਮੈਂ ਉਸ ਮੀਟਿੰਗ 'ਚ ਏਜੰਡਾ ਲਵਾ ਕੇ ਸ਼੍ਰੋਮਣੀ ਕਮੇਟੀ ਦੇ ਸੰਬੰਧ 'ਚ ਅਸੀਂ ਫੈਸਲਾ ਕਰ ਚੁੱਕੇ ਹਾਂ। ਔਰ ਜਿਹੜਾ ਭਾਈ ਸਾਹਿਬ ਵਾਲਾ ਮਸਲਾ, ਇਸ ਮਸਲੇ ਤੇ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਵੀ ਪ੍ਰੋਗਰਾਮ ਤੁਸੀਂ, ਪ੍ਰੋਗਰਾਮ ਸਿੰਘ ਸਾਹਿਬਾਨ ਜੀ ਤੁਸੀਂ ਦੇਣਾ ਹੈ। ਅਸੀਂ ਤੁਹਾਨੂੰ ਇਹ ਭਰੋਸਾ ਦਿਵਾਉਂਦੇ ਹਾਂ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਵੱਧ ਤੋਂ ਵੱਧ ਜਿਹੜਾ ਉਹ ਤੁਹਾਡਾ ਸਹਿਯੋਗ ਦੇਣਗੀਆਂ। ਜੋ ਵੀ ਪ੍ਰੋਗਰਾਮ ਤੁਸੀਂ ਉਲੀਕੋਗੇ, ਸਾਡੇ ਸਿਰ ਮੱਥੇ, ਅਸੀਂ ਉਹਨੂੰ ਪ੍ਰਵਾਨ ਕਰਾਂਗੇ। ਤੇ ਇੱਥੇ ਜਿਸ ਤਰ੍ਹਾਂ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਸੀ, ਇਸੇ ਤਰ੍ਹਾਂ ਹੁਣ ਦੀਆਂ ਵੀ ਸਰਕਾਰਾਂ ਜਾਂ ਉਹਨਾਂ ਦੇ ਸੰਗੀ ਸਾਥੀ ਜਿਨ੍ਹਾਂ ਦੇ ਨਾਂ ਲੈ ਚੁੱਕੇ ਨੇ, ਆ ਡਿਪਟੀ ਸਾਹਿਬ ਵੀ ਆਏ ਨੇ, ਬਾਹਰ ਮਿਲੇ ਸੀ, ਇਹ ਵੀ ਰਾਤ ਦੇ ਉਹੀ ਗੱਲ ਕਰ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਇਹ ਸਾਰਾ ਕੁਝ ਹੋਏਗਾ, ਲੇਕਿਨ ਸਾਨੂੰ ਦ੍ਰਿੜਤਾ ਨਾਲ, ਹੌਸਲੇ ਨਾਲ, ਦਲੇਰੀ ਨਾਲ ਤੇ ਇਹ ਗੱਲ ਹੀ, ਪਰ ਅੱਜ ਤੇ ਕੇਵਲ ਤੇ ਕੇਵਲ ਇੱਕ ਨੁਮਾਇੰਦਾ ਕਰਦਾ ਹੈ, ਇਹਨੂੰ ਥੋੜ੍ਹਾ ਨਾ ਮੰਨਿਆ ਜਾਵੇ। ਜਦੋਂ ਵੀ ਤੁਸੀਂ ਪ੍ਰੋਗਰਾਮ ਦਿਓਗੇ, ਉਹ ਕਾਫਲੇ ਜਿਹੜੇ ਨੇ, ਇੱਕ ਗੱਲ ਜ਼ਰੂਰ ਧਿਆਨ 'ਚ ਰੱਖ ਲਿਓ ਕਿ ਜਿਸ ਤਰ੍ਹਾਂ 13 ਫਰਵਰੀ ਨੂੰ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਉੱਥੇ ਸਰਕਾਰ ਸਾਡੇ ਨਾਲ ਕੀ ਕਰਦੀ ਆ, ਕੀ ਨਹੀਂ ਕਰਦੀ, ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ ਹੈ, ਇਸੇ ਤਰ੍ਹਾਂ ਅੱਗੇ ਵੀ ਦੇਣਾ ਹੈ। ਤੇ ਉੱਥੇ ਕੀ ਹੁੰਦਾ ਹੈ, ਉਹਨੂੰ ਥੋੜ੍ਹਾ ਜਿਹਾ ਧਿਆਨ ਰੱਖ ਕੇ ਤੁਸੀਂ ਪ੍ਰੋਗਰਾਮ ਦਿਓ। ਮੈਂ ਕਿਸਾਨ ਜਥੇਬੰਦੀਆਂ ਵੱਲੋਂ, ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਅੱਜ ਵੀ ਸਾਰੇ ਸਾਡੇ ਆਏ ਨੇ ਤੇ ਮੈਂ ਪਹੁੰਚੇ ਨੇ, ਸੋ ਸਾਰੇ ਵੱਲੋਂ ਭਰੋਸਾ ਦਿਵਾਉਣਾ ਹੈ ਕਿ ਤੁਸੀਂ ਜਿਹੜਾ ਇਹ ਪ੍ਰੋਗਰਾਮ ਦਿਓਗੇ, ਗੱਲ ਇੱਥੇ ਇਕੱਲੇ ਭਾਈ ਗੁਰਦੇਵ ਸਿੰਘ ਕਾਲਕਾ ਦੀ, ਅਸੀਂ ਕਹਿੰਦੇ ਹਾਂ ਇਨਸਾਫ, ਜਿਨ੍ਹਾਂ ਨੇ ਇਤਿਹਾਸ ਨੂੰ ਖਤਮ ਕਰਤਾ, ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖਤੀਆਂ, ਅਸੀਂ ਉਹਨਾਂ ਤੋਂ ਹੁਣ ਤੱਕ ਆਸਾਂ ਰੱਖੀਆਂ। ਕੀ ਇਹ ਸਾਡੀ ਗਲਤੀ ਨਹੀਂ? ਆਪਣੀ ਗਲਤੀ ਨੂੰ ਸੁਧਾਰਦੇ ਹੋਏ ਅੱਗੇ ਤੋਂ ਅਸੀਂ ਇਹ ਇਨਸਾਫ ਲੈਣ ਲਈ ਇਕੱਤਰ ਹੋ ਕੇ ਧੜਿਆਂ ਤੋਂ, ਪਾਰਟੀਆਂ ਤੋਂ ਉੱਪਰ ਉੱਠ ਕੇ ਚੱਲੀਏ ਤੇ ਗੁਰੂ ਕਿਰਪਾ ਕਰੇਗਾ, ਸਾਨੂੰ ਇਨਸਾਫ ਮਿਲੇਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਗਲਾ ਪ੍ਰੋਗਰਾਮ ਦੇਣ ਵਾਸਤੇ ਜੋ ਵੀ ਦਿਓਗੇ ਉਹਦਾ ਭਰੋਸਾ ਦਿਵਾਉਂਦਾ ਹੋਇਆ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ ਦੀ ਘਾਟ ਕਰਕੇ ਬੇਨਤੀ ਹੈ, ਸਰਦਾਰ ਬਲਵਿੰਦਰ ਸਿੰਘ ਜੀ ਡੀਐਸਪੀ, ਉਹਨਾਂ ਨੇ ਜਾਣਾ ਹੈ, ਉਹ ਆਪ ਜੀ ਦੇ